ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੀ ਫੁਲਵਾਰੀ ਬੈਠੀ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਅਸੀਂ ਕਾਫੀ ਦੇਰ ਤੋਂ ਅਹ, ਸ਼ਬਦ ਦੀਆਂ ਵਿਚਾਰਾਂ ਕਰੀ ਜਾ ਰਹੇ ਹੈਗੇ ਆ ਤੇ ਇਸ ਵਾਰੀ ਦਾ ਜਿਹੜਾ ਸ਼ਬਦ ਹੈਗਾ, ਉਹ ਭਗਤ ਨਾਮਦੇਵ ਜੀ ਦਾ ਹੈ, ਮਾਲੀ ਗੋੜਾ, ਬਾਣੀ ਭਗਤ ਨਾਮਦੇਵ ਜੀ ਦੀ। ਇਸ ਰਾਗ ਵਿੱਚ ਭਗਤ ਜੀ ਦੇ ਟੋਟਲ ਤਿੰਨ ਸ਼ਬਦ ਨੇ। ਉਹਨਾਂ ਵਿੱਚ ਇੱਕ ਪਹਿਲਾ ਸ਼ਬਦ ਹੈ, ਅਹ ਜਿਹੜੀ ਰਾਹੋ ਦੀ ਲਾਈਨ ਹੈ, ਉਹਦੇ ਕਹਿੰਦੇ, ਧਨਿ ਧੰਨਿ ਓ ਰਾਮ ਬੈਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਜਨਰਲੀ ਇਹ ਸ਼ਬਦ ਭਗਤ ਜੀ ਨੇ ਨੇਚਰ ਨੂੰ ਜਾਂ ਰਾਮ ਜਿਹੜਾ ਰਮਈਆ ਹੈਗਾ, ਉਹਨੂੰ ਲੈ ਕੇ ਉਹਦੀ ਉਸਤਤ ਵਿੱਚ ਕ੍ਰਿਸ਼ਨ ਭਗਵਾਨ ਦੀ ਦੀ ਉਦਾਹਰਨ ਲੈ ਕੇ ਇਹਨਾਂ ਨੂੰ ਐਕਸਪਲੇਨ ਕੀਤਾ ਹੈਗਾ। ਬਾਕੀ ਤੇ ਭੈਣ ਜੀ ਰੋਸ਼ਨੀ ਪਾਣਗੇ, ਪਰ ਇਸੇ ਤਰ੍ਹਾਂ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਵੀ ਨੇਚਰ ਨੂੰ ਜਾਂ ਉਸ ਅਕਾਲ ਪੁਰਖ ਨੂੰ ਜਿਹੜਾ ਨਿਰਵ- ਨਿਰਵੈਰ ਹੈ, ਜਿਹੜਾ ਜਿਹਦਾ ਕੋਈ ਸਰੂਪ ਨਹੀਂ ਹੈ, ਉਸ ਨੂੰ ਐਕਸਪਲੇਨ ਕੀਤਾ ਆਰਤੀ ਵਿੱਚ, ਇਸੇ ਤਰ੍ਹਾਂ ਹੀ ਭਗਤ ਜੀ ਨੇ ਇਸ ਤਰ੍ਹਾਂ ਗੁਣਗਾਨ ਕੀਤੇ ਹੈਗੇ। ਤੇ ਮੈਂ ਭੈਣ ਜੀ ਨੂੰ ਕਹਾਂਗਾ ਥੋੜਾ ਇਸ ਤੇ ਰੋਸ਼ਨੀ ਪਾਉਣ ਤੇ ਅਸੀਂ ਸਾਰੇ ਉਸ ਤੋਂ ਲਾਹਾ ਲੈ ਸਕੀਏ। ਓਵਰ ਟੂ ਭੈਣ ਜੀ ਮਨਦੀਪ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਮਾਲੀ ਗੋੜਾ, ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਿ ਧੰਨਿ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਤ ਗਾਜੈ। ਧਨਿ ਧੰਨਿ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਤ ਗਾਜੈ। ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਧੰਨ ਧੰਨ ਤੂੰ ਮਾਤਾ ਦੇਵਕੀ, ਜਿਤ ਗ੍ਰਹਿ ਰਮਈਆ ਕਵਲਾਪਤੀ। ਧੰਨ ਧੰਨ ਬਨਖੰਡ ਬਿੰਦਰਾਬਨਾ, ਜੈ ਖੇਲੇ ਸ੍ਰੀ ਨਾਰਾਇਣਾ। ਬੇਨ ਬਜਾਵੇ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। ਬੇਨ ਬਜਾਵੇ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ।
ਅੱਜ ਦਾ ਸ਼ਬਦ ਭਗਤ ਨਾਮਦੇਵ ਜੀ ਦੀ ਰਸਨਾ ਤੋਂ ਉਚਾਰਿਆ ਗਿਆ ਮਾਲੀ ਗੌੜਾ ਰਾਗ ਦੇ ਵਿੱਚ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੌਂ ਸੌ ਅਠਾਸੀ ਨੰਬਰ ਪੰਨੇ ਤੇ ਸੁਭਾਇਮਾਨ ਹੈ। ਜਿਵੇਂ ਕਿ ਸ਼ੁਰੂ ਵਿੱਚ ਵੀਰ ਜੀ ਨੇ ਚਾਨਣਾ ਪਾਇਆ ਹੈ ਕਿ ਇਸ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦੇ ਕੁੱਲ ਤਿੰਨ ਸ਼ਬਦ ਨੇ ਤੇ ਉਹਨਾਂ ਤਿੰਨਾਂ ਸ਼ਬਦਾਂ ਦੀ ਲੜੀ ਦੇ ਵਿੱਚ ਇਹ ਜਿਹੜਾ ਸ਼ਬਦ ਹੈ, ਇਹ ਪਹਿਲਾ ਸ਼ਬਦ ਤੇ ਪਹਿਲਾ ਬੰਦ ਹੀ ਜਿਹੜਾ ਹੈ ਉਹ ਰਹਾਉ ਵਾਲਾ ਹੈ। ਉਦਾਹਰਨਾਂ ਜਿਹੜੀਆਂ ਇਸ ਸ਼ਬਦ ਦੇ ਵਿੱਚ ਲਈਆਂ ਗਈਆਂ ਨੇ, ਉਹ ਪ੍ਰਚਲਿਤ ਜਿਹੜੀਆਂ ਪਹਿਲੇ ਚੱਲਦੀਆਂ ਸੀ, ਜਿਹੜੀਆਂ ਸਾਡੇ ਭਾਰਤੀ ਕਲਚਰ ਦੇ ਵਿੱਚ ਉਦਾਹਰਨਾਂ ਚੱਲਦੀਆਂ ਸੀ, ਉਹ ਵਾਲੀਆਂ ਉਦਾਹਰਨਾਂ ਇਸ ਸ਼ਬਦ ਦੇ ਵਿੱਚ ਭਗਤ ਜੀ ਨੇ ਲਈਆਂ ਨੇ। ਜਦੋਂ ਵੀ ਨਾ ਮੈਂ ਇੱਥੇ ਇੱਕ ਗੱਲ ਪਹਿਲੇ ਸਾਂਝੀ ਕਰਦਿਆਂ, ਕੱਲ ਬੜਾ ਪਵਿੱਤਰ ਦਿਹਾੜਾ ਜਨਮ ਅਸ਼ਟਮੀ ਦਾ ਲੰਘ ਕੇ ਗਿਆ ਹੈ ਤੇ ਬਹੁਤ ਭੈਣਾਂ ਭਰਾਵਾਂ ਨੇ ਸਟੇਟਸ ਲਗਾਏ ਜਿਹਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦੀ ਮੂਰਤੀ ਫੋਟੋ ਹੈ, ਨਾਲ ਉਹਨਾਂ ਦੇ ਮਾਤਾ ਜੀ, ਮਾਤਾ ਯਸ਼ੋਦਾ ਜਾਂ ਮਾਤਾ ਦੇਵਕੀ, ਉਹਨਾਂ ਦੀਆਂ ਫੋਟੋਆਂ ਦੇ ਨਾਲ ਲਗਾਈ ਹੈ ਤੇ ਉੱਥੇ ਗੁਰਬਾਣੀ ਦੀ ਪੰਕਤੀ ਜਾਂ ਗੁਰਬਾਣੀ ਦਾ ਇਹ ਸ਼ਬਦ ਹੈ, ਧੰਨ ਧੰਨ ਤੂੰ ਮਾਤਾ ਦੇਵਕੀ, ਇਹ ਪੰਕਤੀ ਬਹੁਤ ਜਗ੍ਹਾ ਤੇ ਜਿਹੜੀ ਆ ਉਹ ਲਗਾਈ ਗਈ ਹੈ। ਠੀਕ ਹੈ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਇਹ ਪੰਕਤੀ ਗੁਰਬਾਣੀ ਦੀ ਹੈ, ਪਰ ਇੱਕ ਬੇਨਤੀ ਮੈਂ ਜ਼ਰੂਰ ਇੱਥੇ ਕਰ ਦੇਣਾ ਚਾਹੁੰਦੀ ਹਾਂ ਕਿ ਜਦੋਂ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿਸੇ ਵੀ ਮਹਾਂਪੁਰਖ ਦੀ, ਅਸੀਂ ਜਾਣਦੇ ਪੈਂਤੀਆਂ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਕਿਸੇ ਵੀ ਮਹਾਂਪੁਰਖ ਦੀ ਬਾਣੀ, ਭਾਵੇਂ ਭਗਤ ਸਾਹਿਬਾਨ ਨੇ, ਉਹ ਸਿੱਖ ਨੇ, ਭੱਟ ਸਾਹਿਬਾਨ ਨੇ ਜਾਂ ਪਾਤਸ਼ਾਹੀਆਂ, ਛੇ ਪਾਤਸ਼ਾਹੀਆਂ ਦੀ ਬਾਣੀ ਜਿਹੜੀ ਉਹ ਮੌਜੂਦ ਹੈ। ਜਦੋਂ ਵੀ ਕਿਸੇ ਦੀ ਵੀ ਬਾਣੀ ਵਿਚਾਰਨੀ ਹੋਵੇ ਤਾਂ ਉਸ ਸਾਰੀ ਉਸ ਮਹਾਂਪੁਰਖ ਦੀ ਸਾਰੀ ਰਚਨਾ ਨੂੰ ਵਿਚਾਰਨਾ ਬੜਾ ਜ਼ਰੂਰੀ ਹੈ। ਜੇ ਅਸੀਂ ਕੇਵਲ ਤੇ ਕੇਵਲ ਇੱਕ ਪੰਕਤੀ ਨੂੰ ਲੈ ਕੇ ਉਸ ਅਸੀਂ ਆਪਣੇ ਵਿਚਾਰ ਦੇਣੇ ਸ਼ੁਰੂ ਕਰ ਦਿੰਦੇ ਹਾਂ ਕੇਵਲ ਇੱਕ ਪੰਕਤੀ ਨੂੰ ਲੈ ਕੇ, ਤਾਂ ਉਹ ਕਿਤੇ ਨਾ ਕਿਤੇ ਅਧੂਰਾ ਸੱਚ ਲੁਕਿਆ ਹੋਇਆ ਹੈ, ਉਹ ਪੂਰਾ ਸੱਚ ਨਹੀਂ ਹੈ।
ਉਸ ਅਧੂਰੇ ਸੱਚ ਨੂੰ ਲੈ ਕੇ ਜਦੋਂ ਇੱਕ ਪੰਕਤੀ ਨੂੰ ਅਸੀਂ ਲੈ ਕੇ ਕਦੀ ਵੀ ਵਿਚਾਰ ਕਰਦੇ ਹਾਂ, ਉਸ ਮਹਾਂਪੁਰਖ ਦੀ ਦੂਸਰੀ ਬਾਣੀ ਨਹੀਂ ਵਿਚਾਰਦੇ। ਇੱਕ ਪੰਕਤੀ ਨੂੰ ਲੈ ਲੈਂਦੇ ਹਾਂ ਤੇ ਉਸ ਇੱਕ ਪੰਕਤੀ ਨੂੰ ਲੈ ਕੇ ਜਦੋਂ ਅਸੀਂ ਵਿਚਾਰ ਕਰਦੇ ਹਾਂ, ਜਿਹਨੇ ਵੀ ਉਹ ਪੜ੍ਹੀ ਆ ਉਹਨੇ ਆਪਣੀ ਵਿਚਾਰ ਦੇਈ ਜਾਣੀ ਆ, ਦੂਸਰੇ ਨੇ ਆਪਣੀ ਦੇਈ ਜਾਣੀ ਆ, ਪੂਰਾ ਸੱਚ ਕਿਸੇ ਦੇ ਸਾਹਮਣੇ ਆਉਣਾ ਨਹੀਂ। ਸੋ ਪੂਰਾ ਸੱਚ ਸਾਹਮਣੇ ਲਿਆਉਣ ਵਾਸਤੇ ਹਰ ਮਹਾਂਪੁਰਖ ਦੀ ਜਿਹੜੀ ਬਾਣੀ ਆ ਉਹਨੂੰ ਲੜੀਵਾਰ ਵਿਚਾਰਨਾ ਬਹੁਤ ਜ਼ਰੂਰੀ ਆ। ਪਹਿਲਾਂ ਤਾਂ ਮੇਰੀ ਇਹ ਜਿਹੜੀ ਬੇਨਤੀ ਆ ਉਹ ਸਾਰੇ ਭੈਣਾਂ ਭਰਾਵਾਂ ਨੂੰ ਹੈ, ਜਿੰਨੀ ਦੇਰ ਤੱਕ ਅਸੀਂ ਅਹ ਲੜੀਵਾਰ ਬਾਣੀ ਨਹੀਂ ਨਾ ਵਿਚਾਰਦੇ, ਉਨੀ ਦੇਰ ਤੱਕ ਨਾ ਤਾਂ ਅਸੀਂ ਆਪਣੇ ਨਾਲ ਇਨਸਾਫ ਕਰਦੇ ਹਾਂ ਤੇ ਨਾ ਜਿਹਨੂੰ ਅਸੀਂ ਸੁਣਾ ਰਹੇ ਹਾਂ ਉਹਦੇ ਨਾਲ ਇਨਸਾਫ ਕਰਦੇ ਹਾਂ, ਤੇ ਨਾ ਹੀ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਸ ਇੱਕ ਪੰਕਤੀ ਨੂੰ ਅਸੀਂ ਲੈ ਕੇ ਝਗੜੇ ਤੇ ਕਰੀ ਜਾਂਦੇ ਹਾਂ, ਅਸੀਂ ਬਹਿਸ ਕਰਦੇ ਹਾਂ, ਪਰ ਉਸ ਮਹਾਂਪੁਰਖ ਨੇ ਇਹ ਜਿਹੜੀ ਬਾਣੀ, ਇਹ ਜਿਹੜੀ ਗੱਲ ਕਹੀ ਹੈ, ਇਹ ਉਦਾਹਰਨ ਲਈ ਆ, ਇਹ ਕਿਸ ਸੰਦਰਭ ਦੇ ਵਿੱਚ ਲਈ, ਇਸ ਚੀਜ਼ ਨੂੰ ਜਿਹੜਾ ਸਮਝਣਾ ਇਹ ਬਹੁਤ ਜ਼ਰੂਰੀ ਹੈ। ਉਸ ਸਮੇਂ ਭਗਤ ਸਾਹਿਬਾਨਾਂ ਦੇ ਸਮੇਂ ਭਾਰਤੀ ਕਲਚਰ ਦੇ ਵਿੱਚ ਪਹਿਲੋਂ ਤੋਂ ਮੌਜੂਦ ਜਿਹੜੀਆਂ ਇਹ ਉਦਾਹਰਨਾਂ, ਉਹਨਾਂ ਦੇ ਵਿੱਚ ਰਾਮ ਜੀ, ਅਯੁੱਧਿਆ ਨਾਇਕ, ਦਸ਼ਰਥ ਜੀ ਦੇ ਪੁੱਤਰ, ਭਗਵਾਨ ਕ੍ਰਿਸ਼ਨ ਜੀ, ਵਿਸ਼ਨੂੰ ਜੀ, ਇਹਨਾਂ ਸਾਰਿਆਂ ਦੀਆਂ ਉਦਾਹਰਨਾਂ ਲੈ ਕੇ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਉਦਾਹਰਨਾਂ ਜਿਹੜੀਆਂ ਨੇ ਇਹ ਲਈਆਂ ਗਈਆਂ। ਕਿਉਂਕਿ ਜਦੋਂ ਵੀ ਨਾ ਅਸੀਂ ਕਿਸੇ ਨੂੰ ਕੋਈ ਗੱਲ ਸਮਝਾਉਣੀ ਹੋਵੇ ਤੇ ਜਦੋਂ ਅਸੀਂ ਕੋਈ ਉਦਾਹਰਨ ਲੈ ਲੈਂਦੇ ਹਾਂ, ਉਦਾਹਰਨ ਦੇ ਕੇ ਅਸੀਂ ਸਮਝਾ ਦਿੰਦੇ ਕਿ ਬੇਟਾ ਇਹ ਐਗਜ਼ਾਮਪਲ ਆ, ਤੂੰ ਇਸ ਤਰ੍ਹਾਂ ਸਮਝ। ਜਦੋਂ ਐਗਜ਼ਾਮਪਲ ਦੇ ਕੇ ਅਸੀਂ ਕੋਈ ਗੱਲ ਸਮਝਾਉਂਦੇ ਹਾਂ ਨਾ, ਤਾਂ ਉਹ ਗੱਲ ਸਮਝਣੀ ਬੜੀ ਸੌਖੀ ਹੋ ਜਾਂਦੀ ਹੈ, ਕਿਉਂਕਿ ਉਹ ਐਗਜ਼ਾਮਪਲ ਉਸ ਚੀਜ਼ ਨੂੰ ਅਸੀਂ ਅਸੀਂ ਸਮਝਿਆ ਹੁੰਦਾ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਉਹ ਵਰਤਾਰਾ ਵਰਤਿਆ ਹੁੰਦਾ ਹੈ, ਸਾਰਾ ਕੁਛ ਹੈ, ਅਸੀਂ ਉਹਨੂੰ ਕਿੰਨੇ ਟਾਈਮ ਤੋਂ ਸੁਣਦੇ ਆ ਰਹੇ ਹੁੰਦੇ ਹਾਂ। ਤੇ ਜਦੋਂ ਅਸੀਂ ਉਹ ਐਗਜ਼ਾਮਪਲ ਦੇ ਕੇ ਸਾਨੂੰ ਕੋਈ ਸਮਝਾਉਂਦਾ ਹੈ ਤਾਂ ਫਿਰ ਸਾਨੂੰ ਸਮਝ ਜਲਦੀ ਆ ਜਾਂਦੀ। ਇਹੋ ਹੀ ਤਰੀਕਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਹੈ, ਕਦੀ ਪੜ੍ਹ ਕੇ ਦੇਖੋ, ਉਹਨਾਂ ਪਹਿਲਾਂ ਪੂਰੀ ਐਗਜ਼ਾਮਪਲ ਦੇਣੀ ਆ, ਆਖਰੀ ਲਾਈਨ ਦੇ ਵਿੱਚ ਆ ਕੇ ਪੂਰਾ ਨਿਚੋੜ ਕੱਢ ਕੇ ਰੱਖਣਾ। ਸੋ ਇਸ ਚੀਜ਼ ਨੂੰ ਜਿਹੜਾ ਸਮਝਣਾ ਹੈ ਪਹਿਲਾਂ ਤਾਂ ਉਹ ਬਹੁਤ ਜ਼ਰੂਰੀ ਹੈ। ਇਸ ਸ਼ਬਦ ਦੇ ਵਿੱਚ ਰਹਾਉ ਵਾਲਾ ਬੰਦ, ਪਹਿਲਾ ਹੀ ਬੰਦ ਰਹਾਉ ਵਾਲਾ, ਤੇ ਪਹਿਲੀ ਪੰਕਤੀ ਦੇ ਵਿੱਚ ਭਗਤ ਜੀ ਆਖਦੇ ਨੇ, ਕਹਿੰਦੇ ਨੇ ਧੰਨ ਧੰਨ ਉਹ ਰਾਮ ਬੇਨ ਬਾਜੇ।
ਹੁਣ ਆਪਾਂ ਗੱਲ ਕਰ ਰਹੇ ਹਾਂ ਐਗਜ਼ਾਮਪਲ ਦੀ। ਸਾਰਿਆਂ ਨੂੰ ਪਤਾ ਹੈ, ਸਾਰੇ ਆਪਣਾ ਆਪਾਂ ਭਾਰਤ 'ਚ ਰਹਿਣ ਵਾਲੇ, ਕੋਈ ਬੇਸ਼ੱਕ ਕਿਤੇ ਨਾ ਕਿਤੇ ਜਾ ਕੇ ਵਸ ਗਿਆ, ਪਰ ਅਸੀਂ ਰਹਿਣ ਵਾਲੇ ਤੇ ਉੱਥੋਂ ਦੇ ਹਾਂ। ਭਾਰਤੀ ਕਲਚਰ ਦੇ ਵਿੱਚ ਕਿਤੇ ਵੀ, ਕਿਸੇ ਜਗ੍ਹਾ ਤੇ ਵੀ ਦਸ਼ਰਥ ਪੁੱਤਰ ਰਾਮ, ਜਿਨ੍ਹਾਂ ਨੂੰ ਅਯੁੱਧਿਆਪਤੀ ਵੀ ਕਿਹਾ ਜਾਂਦਾ ਹੈ, ਮਰਿਆਦਾ ਪੁਰਸ਼ੋਤਮ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਰਾਵਣ ਨੂੰ ਹਰਾਇਆ, ਕਿਤੇ ਵੀ ਕੋਈ ਵੀ ਕਿਤਾਬ ਪੜ੍ਹ ਲਓ, ਉਹਨਾਂ ਨੂੰ ਰਾਮ ਜੀ ਨੂੰ ਬੰਸਰੀ ਵਜਾਉਂਦੇ ਨਹੀਂ ਵਿਖਾਇਆ ਗਿਆ। ਕਿਸੇ ਜਗ੍ਹਾ ਤੇ ਵੀ ਇਹ ਕਿਧਰੇ ਵੀ ਇਹ ਜ਼ਿਕਰ ਨਹੀਂ ਹੈਗਾ ਕਿ ਭਗਵਾਨ ਰਾਮ, ਅਯੁੱਧਿਆਪਤੀ ਰਾਮ ਜਿਹੜੇ ਨੇ, ਦਸ਼ਰਥ ਦੇ ਪੁੱਤਰ ਰਾਮ ਜਿਹੜੇ ਨੇ, ਮਰਿਆਦਾ ਪੁਰਸ਼ੋਤਮ ਰਾਮ ਜਿਹੜੇ ਨੇ, ਉਹ ਕਿਤੇ ਬੰਸਰੀ ਵਜਾ ਰਹੇ ਆ। ਕਿਤੇ ਵੀ ਤੁਹਾਨੂੰ ਇਹ ਜ਼ਿਕਰ ਜਿਹੜਾ ਹੈ ਨਾ, ਇਹ ਨਹੀਂ ਮਿਲੇਗਾ ਕਿ ਉਹਨਾਂ ਨੇ ਬੰਸਰੀ ਵਜਾਈ। ਬੇਣ ਦਾ ਮਤਲਬ ਆ ਵੀਣਾ, ਭਾਵ ਬੰਸਰੀ। ਹੁਣ ਇੱਥੇ ਜੇ ਕਿਹਾ ਧੰਨ ਧੰਨ ਉਹ ਰਾਮ ਬੇਣ ਬਾਜੇ, ਬੰਸਰੀ ਦਾ ਸੰਬੰਧ ਕ੍ਰਿਸ਼ਨ ਭਗਵਾਨ ਦੇ ਨਾਲ, ਕ੍ਰਿਸ਼ਨ ਜੀ ਦੇ ਨਾਲ ਤਾਂ ਹੈਗਾ ਹੈ, ਪਰ ਰਾਮ ਜੀ ਦੇ ਨਾਲ ਬੰਸਰੀ ਦਾ ਕੋਈ ਸੰਬੰਧ ਨਹੀਂ। ਫਿਰ ਇੱਥੇ ਕਿਸ ਰਾਮ ਦੀ ਗੱਲ ਕੀਤੀ ਆ ਭਗਤ ਨਾਮਦੇਵ ਜੀ ਨੇ? ਗੱਲ ਤਾਂ ਸਮਝਣੀ ਪਊਗੀ ਨਾ ਵੀ ਇੱਥੇ ਕਿਹੜੀ ਚੀਜ਼ ਦੀ ਗੱਲ ਹੈ ਜਿਹੜੀ ਕੀਤੀ ਆ। ਇਸੇ ਹੀ ਰਾਗ ਦੇ ਵਿੱਚ ਤੀਜਾ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਇਹ ਪਹਿਲਾ ਸ਼ਬਦ ਆ, ਇਸ ਤੋਂ ਬਾਅਦ ਇੱਕ ਹੋਰ ਸ਼ਬਦ ਆ ਤੇ ਤੀਜਾ ਸ਼ਬਦ ਆਉਂਦਾ ਜਿੱਥੇ ਉਹਨਾਂ ਨੇ ਦੱਸਿਆ ਵੀ ਕਿਹੜੇ ਰਾਮ ਦੀ ਉਹ ਗੱਲ ਕਰ ਰਹੇ ਨੇ। ਉੱਥੇ ਭਗਤ ਨਾਮਦੇਵ ਜੀ ਕਹਿੰਦੇ ਨੇ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਔਰ ਉਸੇ ਸ਼ਬਦ ਦੇ ਵਿੱਚ ਇੱਕ ਲਾਈਨ ਆਉਂਦੀ ਆ, ਘਟ ਘਟ ਰਾਮ ਸਮਾਨ। ਉਹ ਰਾਮ ਜਿਹੜਾ ਸਭੇ ਘਟ, ਜਿਹੜਾ ਘਟ ਘਟ ਦੇ ਵਿੱਚ ਵਸਿਆ ਹੋਇਆ, ਜਿਹੜਾ ਹਰ ਇੱਕ ਦੇ ਵਿੱਚ ਵਸਿਆ ਹੋਇਆ, ਜਿਹਦੇ ਤੋਂ ਬਿਨਾ ਕੋਈ ਵੀ ਨਹੀਂ ਹੈ, ਜਿਹਦੇ ਤੋਂ ਬਿਨਾ ਕੋਈ ਵਜੂਦ ਹੀ ਨਹੀਂ ਹੈ, ਜਿਹੜਾ ਰਮਿਆ ਹੋਇਆ ਵਾ, ਉਸ ਰਾਮ ਦੀ ਗੱਲ ਇੱਥੇ ਭਗਤ ਨਾਮਦੇਵ ਜੀ ਨੇ ਕੀਤੀ ਆ। ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣਾ ਜ਼ਰੂਰੀ। ਧੰਨ ਧੰਨ ਉਹ ਰਾਮ ਬੇਣ ਬਾਜੇ। ਕਿਹੜੀ ਰਾਮ ਬੇਣ? ਜਿਹੜਾ ਰਾਮ ਰਮਿਆ ਹੋਇਆ ਹੈ, ਜਿਹੜਾ ਘਟ ਘਟ ਦੇ ਵਿੱਚ ਸਮਾਇਆ ਹੋਇਆ, ਜਿਹੜਾ ਹਰ ਇੱਕ ਦੇ ਵਿੱਚ ਹੈ। ਆਪਾਂ ਇੱਕ ਹੋਰ ਵੀ, ਔਰ ਉਹਦੀ ਜਿਹੜੀ ਬੇਨ ਆ ਉਹ ਲਗਾਤਾਰ ਲਗਾਤਾਰ ਵੱਜ ਰਹੀ। ਉਹਦੀ ਕਿਹੜੀ ਬੇਨ? ਹੁਕਮ ਦੀ ਬੇਨ, ਉਹਦੇ ਹੁਕਮ ਦੀ ਬੰਸਰੀ। ਉਸ ਰਾਮ ਦੇ ਹੁਕਮ ਦੀ ਬੰਸਰੀ ਜਿਹੜੀ ਆ ਨਾ, ਉਹ ਲਗਾਤਾਰ ਵੱਜ ਰਹੀ ਹੈ। ਆਪਾਂ ਪੜ੍ਹਦੇ ਹਾਂ ਨਾ, ਰੋਜ਼ ਸੋਹਿਲੇ ਦਾ ਪਾਠ ਕਰਦੇ ਹਾਂ, ਆਪਾਂ ਪੜ੍ਹਦੇ ਹਾਂ ਉਹਦੇ ਵਿੱਚ ਅਨਹਤਾ ਸ਼ਬਦ ਵਾਜੰਤ ਭੇਰੀ। ਜਿਹੜੀ ਅਨਹਤਾ ਦਾ ਮਤਲਬ ਕੀ ਹੁੰਦਾ? ਜਿਹੜੀ ਕਦੀ ਹੱਤਿਆ ਨਾ ਹੋ ਸਕੇ, ਜਿਹਨੂੰ ਕੋਈ ਮਾਰ ਨਾ ਸਕੇ, ਜਿਹੜੀ ਅਨਲਿਮਿਟਿਡ, ਉਹਨੂੰ ਕਿਹਾ ਜਾਂਦਾ ਅਨਹਤਾ।
ਤੇ ਜਿਹੜੀ ਕਹਿੰਦੇ ਜਿਹੜਾ ਅਨਹਤਾ, ਜਿਹੜਾ ਉਹ ਪਰਮੇਸ਼ਰ ਦਾ ਕਦੇ ਵੀ ਖਤਮ ਨਾ ਹੋਣ ਵਾਲਾ ਹੁਕਮ ਜਿਹੜਾ ਹੈ, ਕਦੇ ਵੀ ਖਤਮ ਨਾ ਹੋਣ ਵਾਲਾ ਜਿਹੜਾ ਉਹਦਾ ਰਾਗ ਆ, ਜਿਹੜੀ ਉਹਦੀ ਆਵਾਜ਼ ਆ, ਉਹਦਾ ਹੁਕਮ ਆ, ਉਸ ਹੁਕਮ ਦੀ ਭੇਰੀ ਜਿਹੜੀ ਆ ਨਾ, ਉਹ ਸਦਾ ਆਵਾਜ਼ ਜਿਹੜੀ ਆ ਉਹ ਸਦਾ ਵੱਜ ਰਹੀ ਹੈ, ਸਦਾ ਉਹ ਆਵਾਜ਼ ਇਸ ਕਾਇਨਾਤ ਦੇ ਵਿੱਚੋਂ ਆ ਰਹੀ ਹੈ। ਯਾਦ ਰੱਖਣਾ, ਸਾਡੀਆਂ ਆਵਾਜ਼ਾਂ ਖਤਮ ਹੋ ਜਾਣਗੀਆਂ, ਪਰ ਉਸ ਪਰਮਾਤਮਾ ਦੇ ਹੁਕਮ ਦੀ ਆਵਾਜ਼ ਜਿਹੜੀ ਆ ਨਾ, ਇਹ ਕਦੀ ਖਤਮ ਨਹੀਂ ਹੋਏਗੀ। ਸੋ ਭਗਤ ਜੀ ਇੱਥੇ ਲਿਖਦੇ ਨੇ, ਧੰਨਤਾ ਦੇ ਯੋਗ ਮੈਂ ਕੁਰਬਾਨ ਜਾਨਾ ਹੈ, ਧੰਨ ਧੰਨ ਮੈਂ ਕੁਰਬਾਨ ਜਾਨਾ, ਮੈਂ ਸਰ ਮੈਂ ਸਦਕੇ ਜਾਨਾ ਹੈ। ਕਿਹਦੇ? ਉਸ ਸਰਬ ਵਿਆਪਕ ਰਾਮ ਦੇ, ਜਿਹੜਾ ਘਟ ਘਟ ਦੇ ਵਿੱਚ ਸਮਾਇਆ ਹੋਇਆ, ਤੇ ਉਹਦੇ ਹੁਕਮ ਦੀ ਬੰਸਰੀ, ਬੀਨ ਦਾ ਭਾਵ ਆ ਬੰਸਰੀ, ਉਹਦੇ ਹੁਕਮ ਦੀ ਬੰਸਰੀ ਜਿਹੜੀ ਆ ਨਾ, ਉਹ ਸਰਵ ਵਿਆਪਕ ਜਿਹੜਾ ਰਾਮ ਆ, ਉਹਦੇ ਹੁਕਮ ਦੀ ਬੰਸਰੀ ਜਿਹੜੀ ਉਹ ਲਗਾਤਾਰ ਲਗਾਤਾਰ ਜਿਹੜੀ ਆ ਉਹ ਬੰਸਰੀ ਵੱਜ ਰਹੀ ਹੈ, ਜਿਹੜੀ ਕਦੀ ਵੀ ਬੰਦ ਨਹੀਂ ਹੋਣੀ, ਜਿਹੜੀ ਸਦਾ ਹੀ ਸ਼ੁਰੂ ਤੋਂ ਵੱਜ ਰਹੀ ਹੈ, ਜਿਹੜੀ ਆਦ ਜੁਗਾਦ ਜੁਗਾ ਜੁਗਾ ਤੋਂ ਵੱਜ ਰਹੀ, ਤੇ ਜਿਹਨੇ ਅੱਗੇ ਵੀ ਉਹਦੇ ਹੁਕਮ ਰੂਪੀ ਬੰਸਰੀ ਜਿਹੜੀ ਆ ਉਹ ਵੱਜਦੀ ਹੀ ਰਹਿਣੀ। ਤੇ ਮੈਨੂੰ ਉਹ ਬੰਸਰੀ ਕਿਵੇਂ ਲੱਗਦੀ ਹੈ? ਅੱਗੇ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਮਧੁਰ ਮਧੁਰ ਧੁਨ ਅਨਹਤ ਗਾਜੇ। ਅਨਹਤ ਦਾ ਮਤਲਬ ਜਿਹੜੀ ਅਨਲਿਮਿਟਿਡ, ਜਿਹੜੀ ਖਤਮ ਨਹੀਂ ਹੋਣੀ। ਗਾਜੇ ਦਾ ਮਤਲਬ ਜਿਹਦੀ ਗੁੰਜਾਰ ਪੈਂਦੀ ਹੋਵੇ, ਜਿਹੜੀ ਗੂੰਜਦੀ ਹੋਵੇ। ਮਧੁਰ ਮਧੁਰ ਮਤਲਬ ਮਿੱਠੀ। ਕਹਿੰਦੇ ਉਹ ਜਿਹੜੀ ਬੰਸਰੀ, ਹੁਕਮ ਦੀ ਬੰਸਰੀ ਵੱਜ ਰਹੀ ਆ ਨਾ, ਉਹਦੀ ਜਿਹੜੀ ਗੁੰਜਾਰ ਆ ਉਹ ਮੈਨੂੰ ਬੜੀ ਮਿੱਠੀ ਲੱਗ ਰਹੀ। ਇਹਦਾ ਮਤਲਬ ਪਤਾ ਕੀ ਆ, ਮਿੱਠੀ ਕਿਉਂ ਲੱਗ ਰਹੀ? ਇਹਦਾ ਕਹਿਣ ਦਾ ਮਤਲਬ ਆ ਭਗਤ ਜੀ ਦਾ ਕਿ ਜਿਹੜਾ ਉਹਦਾ ਹੁਕਮ ਆ ਨਾ, ਉਹਦਾ ਹੁਕਮ ਮੈਨੂੰ ਕਬੂਲ ਆ। ਜੋ ਉਸ ਰਮੇ ਹੋਏ ਰਾਮ ਦਾ ਹੁਕਮ, ਜੋ ਉਹਦਾ ਹੁਕਮ ਆ, ਮੈਨੂੰ ਉਹਦੇ ਹੁਕਮ ਤੇ ਕੋਈ ਇਤਰਾਜ਼ ਨਹੀਂ ਆ। ਮੈਂ ਕੋਈ ਇਤਰਾਜ਼ ਨਹੀਂ ਕਰਦਾ, ਤੂੰ ਇੰਜ ਕਿਉਂ ਕੀਤਾ ਤੇ ਇੰਜ ਕਿਉਂ ਨਹੀਂ ਕੀਤਾ, ਆਹ ਕਿਉਂ ਹੋਇਆ ਤੇ ਆਹ ਕਿਉਂ ਨਹੀਂ ਹੋਇਆ, ਮੈਨੂੰ ਕੋਈ ਇਤਰਾਜ਼ ਨਹੀਂ। ਮੈਨੂੰ ਉਹਦਾ ਹਰ ਹੁਕਮ, ਉਹਦੇ ਹੁਕਮ ਦਾ ਵਰਤਾਰਾ ਜਿਹੜਾ ਵਰਤ ਰਿਹਾ ਹੈ ਨਾ, ਮੈਨੂੰ ਉਸ ਹੁਕਮ ਦੇ ਵਰਤਾਰੇ ਤੇ ਕੋਈ ਇਤਰਾਜ਼ ਨਹੀਂ। ਮੈਨੂੰ ਉਹਦਾ ਹੁਕਮ ਜਿਹੜਾ ਉਹ ਮਿੱਠਾ ਲੱਗਦਾ। ਮੈਨੂੰ ਉਹਦਾ ਭਾਣਾ, ਕਹਿੰਦਾ ਤੇਰਾ ਕੀ ਆ ਮਿੱਠਾ ਲਾਗੇ, ਮੈਨੂੰ ਉਹਦਾ ਭਾਣਾ ਜਿਹੜਾ ਹੈ ਉਹ ਮਿੱਠਾ ਲੱਗਦਾ। ਇਹ ਮਤਲਬ ਹੈ ਇੱਥੇ ਭਗਤ ਜੀ ਦਾ ਇਹ ਗੱਲ ਕਰਨ। ਅੱਗੇ ਭਗਤ ਜੀ ਕਹਿੰਦੇ ਨੇ, ਕਹਿੰਦੇ ਨੇ ਇਸ ਤੋਂ ਅੱਗੇ ਹੁਕਮ ਦੀ ਗੱਲ ਕਰਕੇ, ਜੇ ਆਪਾਂ ਹੁਕਮ ਦੀ ਗੱਲ ਨੂੰ ਹੋਰ ਚੰਗੀ ਤਰ੍ਹਾਂ ਸਮਝਣਾ ਹੋਵੇ ਤੇ ਜਪਜੀ ਸਾਹਿਬ ਆਪਾਂ ਸਾਰਿਆਂ ਨੂੰ ਪਤਾ, ਇੱਥੇ ਵਿਆਖਿਆ ਕਰਨ ਦੀ ਲੋੜ ਨਹੀਂ ਆ। ਵੈਸੇ ਤਾਂ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੁਕਮ ਦੀ ਗੱਲ ਹੈ, ਪਰ ਜਪਜੀ ਸਾਹਿਬ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਨਾ, ਉਹਦੇ 'ਚ ਬਹੁਤ ਖੁੱਲ੍ਹ ਕੇ ਜਿਹੜਾ ਹੁਕਮ ਨੂੰ ਸਮਝਾਇਆ ਗਿਆ। ਉਸ ਹੁਕਮ ਦੀ ਗੱਲ ਇੱਥੇ ਭਗਤ ਨਾਮਦੇਵ ਜੀ ਕਰਦੇ। ਅਗਲੀ ਪੰਕਤੀ 'ਚ ਕਹਿੰਦੇ ਨੇ, ਧੰਨ ਧੰਨ ਮੇਘਾ ਰੋਮਾਵਲੀ। ਮੇਘਾ ਦਾ ਮਤਲਬ, ਮੇਘ ਦਾ ਮਤਲਬ ਬੱਦਲ, ਰੋਮਾਵਲੀ, ਇਹ ਇਹਨੂੰ ਸੰਧੀ ਵਿਛੇਦ ਕਰਕੇ ਲਿਖਣਾ, ਯਾਨੀ ਰੋਮ, ਰੋਮਾ, ਰੋਮ ਆਵਲੀ, ਰੋਮ ਆਵਲੀ। ਰੋਮ ਦਾ ਮਤਲਬ ਵਾਲ, ਜਿਹੜੇ ਰੋਮ, ਯਾਨੀ ਜਿਹੜੀ ਜਿਵੇਂ ਭੇਡ ਹੁੰਦੀ ਆ ਨਾ, ਭੇਡ ਦੇ ਜਿਹੜੇ ਵਾਲ ਆ ਉਹਨਾਂ ਤੋਂ ਜਦੋਂ ਉੱਨ ਲਾਹੀ ਜਾਂਦੀ ਆ, ਭੇਡ ਤੋਂ ਉੱਨ ਲਾਹ ਕੇ ਜਿਹੜੀ ਉਹਦੀ ਕੋਈ ਕੰਬਲੀ ਬਣਾਈ ਜਾਵੇ, ਉਹਦੀ ਕੋਈ ਕੰਬਲੀ ਜਾਂ ਕੋਈ ਸ਼ਾਲ ਜਿਹੜੀ ਬਣਾ ਲੈਂਦੇ ਆ, ਉਸ ਚੀਜ਼ ਦੀ ਗੱਲ ਕਰਦੇ, ਉਹਨੂੰ ਕਹਿੰਦੇ ਰੋਮਾਵਲੀ। ਕਹਿੰਦੇ ਧੰਨ ਧੰਨ ਮੇਘਾ ਰੋਮਾਵਲੀ, ਕਹਿੰਦੇ ਤੇਰੀ ਕੰਬਲੀ ਪਤਾ ਕਿਹੜੀ ਆ? ਬੱਦਲ। ਪੂਰੇ ਜਿਹੜੇ ਬੱਦਲ ਨੇ ਉਹ ਤੇਰੀ ਕੰਬਲੀ ਆ। ਹੁਣ ਇਹ ਇੱਕ ਅਲੰਕਾਰ ਆ, ਇਹ ਇੱਕ ਚੀਜ਼ ਦਾ ਇੱਕ ਅਲੰਕਾਰ ਆ ਜਿਹਨੂੰ ਕਿਹਾ ਗਿਆ ਕਿ ਬੱਦਲ ਜਿਹੜੇ ਨੇ ਉਹ ਤੇਰੀ ਕੰਬਲੀ ਆ। ਹੁਣ ਅਸੀਂ ਇੱਕ ਇੰਨਾ ਹੀ ਭਗਤ ਸਾਹਿਬਾਨਾਂ ਦਾ ਸ਼ਬਦ ਬਹੁਤ ਪਹਿਲੇ ਵਿਚਾਰਿਆ ਸੀ, ਜਿਹਦੇ ਵਿੱਚ ਆਪਾਂ ਪੜ੍ਹਿਆ ਸੀ ਆਓ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ। ਉਹਦੇ ਵਿੱਚ ਆਪਾਂ ਉਸ ਸ਼ਬਦ ਦੇ ਵਿੱਚ ਆਪਾਂ ਪੜ੍ਹਿਆ ਸੀ ਨਾ, ਜਿਨ ਆਕਾਸ਼ ਕੁੱਲਾਂ ਸਿਰ ਕੀਨੀ। ਉਹਦੇ ਵਿੱਚ ਯਾਨੀ ਕਿ ਪੂਰਾ ਆਕਾਸ਼ ਜਿਹੜਾ ਹੈ, ਕੁੱਲਾਂ, ਕੁੱਲਾਂ ਦਾ ਮਤਲਬ ਟੋਪੀ ਜਿਹੜੀ ਫਕੀਰ ਪਾਉਂਦੇ ਨੇ, ਉੱਚੀ ਜਿਹੀ ਟੋਪੀ ਹੁੰਦੀ। ਕਹਿੰਦੇ ਪੂਰਾ ਆਕਾਸ਼ ਹੀ ਸੱਚੇ ਪਾਤਸ਼ਾਹ ਤੇਰੀ ਟੋਪੀ ਹੈ, ਉਹ ਉਹ ਤੇਰੀ ਟੋਪੀ ਹੈ। ਉਹ ਉਹਦੇ ਵਿੱਚ ਜਿਵੇਂ ਇੱਕ ਅਲੰਕਾਰ ਵਰਤੇ ਸੀ। ਚਮਰ ਪੋਸ ਕਾ ਮੰਦਰ ਤੇਰਾ, ਚਮਰ ਪੋਸ ਯਾਨੀ ਜਿੰਨੇ ਚਮੜੇ ਦੇ ਬੁੱਤ ਆ ਉਹ ਸਾਰਾ ਤੇਰਾ ਘਰ ਹੈ। ਚਮੜੇ ਦੇ ਬੁੱਤ ਕੌਣ? ਜਾਨੀ ਆਪਾਂ, ਜੀ ਯਾਨੀ ਕਿ ਘਟ ਘਟ ਦੇ ਵਿੱਚ ਤੂੰ ਸਮਾਇਆ ਹੋਇਆ, ਇਹ ਮਤਲਬ। ਇਸੇ ਤਰ੍ਹਾਂ ਇੱਥੇ ਭਗਤ ਜੀ ਨੇ ਉਹੀ ਐਗਜ਼ਾਮਪਲ ਇੱਥੇ ਦਿੱਤੀ ਆ, ਧੰਨ ਧੰਨ ਮੇਘਾ ਰੋਮਾਵਲੀ, ਵੀ ਜਿਹੜੇ ਪੂਰੇ ਬੱਦਲ ਨੇ, ਜਿੰਨੇ ਵੀ ਇਹ ਬੱਦਲ ਨੇ ਨਾ, ਇਹ ਤੇਰੀ ਕੰਬਲੀ ਆ। ਧੰਨ ਧੰਨ ਕ੍ਰਿਸ਼ਨ ਓਢੇ ਕਾਂਬਲੀ। ਹੁਣ ਇੱਥੇ ਕ੍ਰਿਸ਼ਨ ਦਾ ਭਾਵ ਹੈ ਸਰਵ ਵਿਆਪਕ ਪਰਮਾਤਮਾ, ਤੇ ਉਸ ਸਰਵ ਵਿਆਪਕ ਪਰਮਾਤਮਾ ਨੇ, ਉਸ ਵਾਹਿਗੁਰੂ ਨੇ, ਉਹ ਧੰਨ ਆ, ਉਹ ਧੰਨਤਾ ਦੇ ਯੋਗ ਆ, ਉਹ ਸਰਵ ਵਿਆਪਕ ਪਰਮਾਤਮਾ ਨੇ ਬੱਦਲਾਂ ਦੀ ਕੰਬਲੀ ਜਿਹੜੀ ਆ ਉਹ ਓੜ੍ਹੀ ਹੋਈ ਆ, ਯਾਨੀ ਬੱਦਲਾਂ ਦੀ ਕੰਬਲੀ ਜਿਹੜੀ ਆ ਉਹ ਆਪਣੇ ਆਲੇ ਦੁਆਲੇ ਕਾਇਨਾਤ ਦੀ ਕੰਬਲੀ ਜਿਹੜੀ ਆ ਉਹ ਲਪੇਟੀ ਹੋਈ ਆ। ਅੱਗੇ ਆਇਆ ਧੰਨ ਧੰਨ ਤੂੰ ਮਾਤਾ ਦੇਵਕੀ, ਧੰਨ ਧੰਨ ਤੂੰ, ਕੌਣ ਧੰਨ ਧੰਨ? ਧੰਨ ਧੰਨ ਤੂੰ, ਕੌਣ ਤੂੰ? ਯਾਨੀ ਇਹ ਪਰਮਾਤਮਾ। ਉੱਥੇ ਪਰਮਾਤਮਾ ਵਾਸਤੇ ਤੂੰ, ਕਿ ਮੇਰੇ ਵਾਸਤੇ ਮਾਤਾ ਦੇਵਕੀ ਵੀ ਤੂੰ ਆ। ਹੇ ਪਰਮਾਤਮਾ, ਹੇ, ਕਿਉਂਕਿ ਗੱਲ ਜੋ ਪਰਮਾਤਮਾ ਦੀ ਹੋ ਰਹੀ ਹੈ, ਐਗਜ਼ਾਮਪਲ ਮਾਤਾ ਦੇਵਕੀ ਦੀ ਦਿੱਤੀ ਹੈ। ਕਹਿੰਦੇ ਧੰਨ ਧੰਨ ਤੂੰ ਮਾਤਾ ਦੇਵਕੀ, ਮੇਰੇ ਵਾਸਤੇ ਮਾਤਾ ਦੇਵਕੀ ਵੀ ਤੂੰ ਹੀ ਹੈ। ਕਿਉਂ ਭਲਾ? ਜਿਤ ਗ੍ਰਹਿ ਜਿਤ ਗ੍ਰਹਿ ਰਮਈਆ ਕਮਲਾਪਤੀ। ਪਤਾ ਕਿਉਂ ਇੱਥੇ ਇਸ ਗੱਲ ਨੂੰ ਕਿਹਾ ਹੈ? ਕਿਉਂਕਿ ਜਿਹੜੀ ਮਾਤਾ ਹੈ ਨਾ, ਔਰਤ ਆ, ਉਹ ਜਨਨੀ ਹੈ, ਉਹ ਬੱਚੇ ਨੂੰ ਜਨਮ ਦਿੰਦੀ ਹੈ। ਇਸੇ ਤਰ੍ਹਾਂ ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਜੀ, ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਜੀਵਨ ਦਿਆਂ ਤੁਸੀਂ ਜੀਵਨ ਦਾਨ ਦੇਣ ਵਾਲੀ ਮਾਤਾ ਹੋ। ਜੇ ਤੁਸੀਂ ਜੀਵਨ ਦਾਨ ਦੇਣ ਵਾਲੀ ਮਾਤਾ ਹੋ ਅਕਾਲ ਪੁਰਖ ਜੀ, ਜਿਨ੍ਹਾਂ ਨੇ ਮੈਨੂੰ ਜੀਵਨ ਦਾਨ ਦਿੱਤਾ, ਜਿਨ੍ਹਾਂ ਸਾਰੇ ਸੰਸਾਰ ਨੂੰ ਜੀਵਨ ਦਾਨ ਦਿੱਤਾ ਏ, ਤਾਂ ਮੇਰੇ ਵਾਸਤੇ ਤੁਸੀਂ ਹੀ ਮਾਤਾ ਦੇਵਕੀ ਹੋ। ਜਿਤ ਗ੍ਰਹਿ ਰਮਈਆ ਕਮਲਾਪਤੀ, ਤੇ ਜਿਹਦੇ ਜਿਸ ਜਿਹਦੀ ਜਿਹਦੀ ਬੁੱਕਲ ਦੇ ਵਿੱਚ ਮਾਇਆ ਦਾ ਪਤੀ ਕਮਲਾਪਤੀ ਜਿਹੜਾ ਖੇਲ ਰਿਹਾ ਹੈ, ਜਿਹੜਾ ਵਿਗਸ ਰਿਹਾ ਹੈ, ਜਿਹੜਾ ਇੱਥੇ ਮਾਇਆ ਦਾ ਪਤੀ ਕਮਲਾਪਤੀ, ਉਹਦੀ ਐਗਜ਼ਾਮਪਲ ਦੇ ਕੇ ਕਿਹਾ ਕਿ ਸਾਰੀ ਕਾਇਨਾਤ ਮਾਇਆ ਦੇ ਪਤੀ ਵਾਂਗੂ ਹੇ ਮਾ ਹੇ ਮਾਤਾ ਦੇਵਕੀ, ਹੇ ਅਕਾਲ ਪੁਰਖ ਜੀ, ਸਾਰੇ ਤੁਹਾਡੀ ਗੋਦ ਦੇ ਵਿੱਚ ਖੇਲ ਰਹੇ ਨੇ, ਤੁਸੀਂ ਸਾਰਿਆਂ ਨੂੰ ਜੀਵਨ ਦਾਨ ਦੇਣ ਵਾਲੇ ਹੋ, ਤੁਸੀਂ ਹੀ ਮੇਰੇ ਲਈ ਮਾਤਾ ਦੇਵਕੀ ਹੋ। ਇੱਥੇ ਇਹ ਮਤਲਬ ਆ ਮਾਤਾ ਦੇਵਕੀ। ਪਰਮਾਤਮਾ ਵਾਸਤੇ ਮਾਤਾ ਦੇਵਕੀ ਜਿਹੜਾ ਜੇ ਧੰਨ ਧੰਨ ਤੂੰ, ਤੂੰ ਅਕਾਲ ਪੁਰਖ, ਧੰਨ ਧੰਨ ਤੂੰ ਮਾਤਾ ਦੇਵਕੀ, ਇੱਥੇ ਸਪਸ਼ਟ ਲਿਖਿਆ ਹੋਇਆ। ਸੋ ਸਿਰਫ ਇਸ ਇੱਕ ਲਾਈਨ ਨੂੰ ਅਸੀਂ ਕਿਸੇ ਇੱਧਰ ਉੱਧਰ ਨਾ ਰਲਾਈਏ, ਪੂਰੇ ਸ਼ਬਦ ਨੂੰ ਜਿਹੜਾ ਵਾ ਉਹ ਪੜ੍ਹੀਏ। ਅੱਗੇ ਆਖਿਆ ਧੰਨ ਧੰਨ ਬਨ ਬਨਖੰਡ ਬਿੰਦਰਾਬਣਾ। ਹੁਣ ਜਿਹੜਾ ਵਰਿੰਦਾਵਨ ਆ ਉਹਦਾ ਸੰਬੰਧ ਕਿਹਦੇ ਨਾਲ ਆ? ਕ੍ਰਿਸ਼ਨ ਜੀ ਦੇ ਨਾਲ। ਆਪਾਂ ਪੜ੍ਹਦੇ ਹਾਂ ਆਸਾ ਕੀ ਵਾਰ ਦੇ ਵਿੱਚ, ਬਿੰਦਰਾਬਨ ਮੈਂ ਰੰਗ ਕੀਆ। ਰੰਗ ਕੀਏ ਦਾ ਕੀ ਮਤਲਬ? ਜਾਨੀ ਚੋਜ ਤਮਾਸ਼ੇ ਕੀਤੇ, ਭਾਵ ਉੱਥੇ ਉੱਥੇ ਚੋਜ ਤਮਾਸ਼ੇ ਜਿਹੜੇ ਨੇ ਉਹ ਕੀਤੇ ਗੋਪੀਆਂ ਦੇ ਨਾਲ। ਠੀਕ ਹੈ, ਇਹਨੂੰ ਕੋਈ ਕਿਵੇਂ ਵੀ ਵਰਤੇ, ਕਿਵੇਂ ਵੀ ਕੋਈ ਕਵੇ, ਮੈਨੂੰ ਉਹਦੇ ਨਾਲ ਕੋਈ ਸਰੋਕਾਰ ਅਸੀਂ ਨਹੀਂ ਬਹੁਤਾ ਰੱਖਦੇ। ਪਰ ਜਿਹੜੇ ਭਗਤ ਨੇ, ਜਿਹੜੇ ਕ੍ਰਿਸ਼ਨ ਜੀ ਦੇ ਭਗਤ ਨੇ, ਜਿਹੜੇ ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਅੱਖ ਥਾਣੀ ਵੇਖੋ ਵੀ ਉਹਨਾਂ ਨੂੰ ਕਿੰਨਾ ਰਸ ਆਉਂਦਾ ਜਦੋਂ ਇਸ ਚੀਜ਼ ਦਾ ਇਸ ਚੀਜ਼ ਦਾ ਵਿਖਿਆਨ ਕਰਦੇ ਨੇ ਵੀ ਜਦੋਂ ਕ੍ਰਿਸ਼ਨ ਜੀ ਬੰਸਰੀ ਵਜਾਉਂਦੇ ਸੀ ਨਾ ਵਰਿੰਦਾਵਨ ਦੇ ਵਿੱਚ, ਜਿਸ ਵੇਲੇ ਕਹਿੰਦੇ ਬੰਸਰੀ ਵਜਾਉਂਦੇ ਸੀ ਤੇ ਸਾਰੀ ਕਾਇਨਾਤ ਜਿਹੜੀ ਆ ਮੰਤਰ ਮੁਗਧ ਹੋ ਜਾਂਦੀ ਸੀ। ਉਸ ਉਹ ਭਗਤਾਂ ਦੀ ਅੱਖ ਦੇ ਨਾਲ ਵੇਖੋ, ਦੂਸਰਾ ਤੇ ਜੋ ਕੋਈ ਵੀ ਕਹਿ ਰਿਹਾ ਹੈ ਕਹੀ ਜਾਵੇ। ਉਸੇ ਚੀਜ਼ ਨੂੰ ਕਿਹਾ ਧੰਨ ਧੰਨ ਬਨਖੰਡ ਬਿੰਦਰਾਵਨ, ਧੰਨਤਾ ਦੇ ਯੋਗ ਨੇ ਉਹ ਵਾਲੇ ਬਨ। ਕਿਹੜੇ ਬਨ? ਹੁਣ ਇੱਥੇ ਕਿਹੜੇ ਬਨ ਦੀ ਗੱਲ ਗੱਲ ਕੀਤੀ ਹੈ? ਪੂਰੇ ਬ੍ਰਹਮੰਡ ਦੀ, ਪੂਰੇ ਸੰਸਾਰ ਦੀ। ਕਹਿੰਦੇ ਸਾਰਾ ਸੰਸਾਰ, ਪੂਰਾ ਬ੍ਰਹਮੰਡ ਜਿਹੜਾ ਹੈ ਨਾ, ਉਹ ਬਿੰਦਰਾਵਨ ਹੈ। ਉਹ ਸਾਰਾ ਕੁਛ ਅਕਾਲ ਪੁਰਖ ਜੀ, ਸਾਰਾ ਸੰਸਾਰ, ਸਾਰਾ ਬ੍ਰਹਮੰਡ, ਸਭ ਕੁਛ ਇਹੀ ਬਿੰਦਰਾਵਨ ਆ ਤੇਰੇ ਵਾਸਤੇ। ਸਭ ਕੁਛ ਤੇਰਾ, ਤੇਰਾ ਵਰਿੰਦਾਵਨ, ਤੇਰਾ ਬਿੰਦਰਾਵਨ ਇਹ ਹੈ। ਜੈ ਖੇਲੇ ਸ਼੍ਰੀ ਨਾਰਾਇਣਾ।
ਜਿਵੇਂ ਉੱਥੇ ਭਗਵਾਨ ਕ੍ਰਿਸ਼ਨ ਕਹਿੰਦੇ ਕਹਿੰਦੇ ਖੇਲਦੇ ਸੀ ਬਿੰਦਰਾਬਨ ਦੇ ਵਿੱਚ, ਉਹ ਰੰਗ ਤਮਾਸ਼ੇ ਕਰਦੇ ਸੀ, ਉਸੇ ਤਰ੍ਹਾਂ ਹੇ ਨਾਰਾਇਣ ਜੀ, ਸਾਰਾ ਸੰਸਾਰ ਤੇਰੇ ਹੁਕਮ ਦੀ ਖੇਡ ਖੇਡ ਰਿਹਾ, ਤੇਰੇ ਹੁਕਮ ਦੀ ਖੇਡ ਜਿਹੜੀ ਆ ਉਹ ਚੱਲ ਰਹੀ ਆ, ਤੇ ਤੂੰ ਇਸ ਸੰਸਾਰ ਦੇ ਵਿੱਚ ਕਰ ਆਸਣ ਡਿੱਠੋ ਚਾਓ, ਤੂੰ ਆਪਣਾ ਆਸਣ ਲਾ ਕੇ ਤੂੰ ਬੈਠਾ ਹੈ ਤੇ ਤੂੰ ਸਾਰਾ ਕੁਝ ਇਸ ਖੇਡ ਨੂੰ ਜਿਹੜਾ ਉਹ ਵੇਖ ਰਿਹਾ ਹੈ। ਇਹ ਗੱਲ ਸਮਝ ਆਈ। ਅੱਗੇ ਕਹਿੰਦੇ ਨੇ ਬੇਨ ਬਜਾਵੇ ਗੋਦਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਬੇਨ ਦਾ ਮਤਲਬ ਬੰਸਰੀ, ਜਦ ਤੇ ਕਹਿੰਦੇ ਗੋਦਨ ਚਰੇ, ਗੋਦਨ ਦਾ ਮਤਲਬ, ਗੋ ਦਾ ਮਤਲਬ ਗਾਂ, ਤੇ ਧਨ ਜਿੱਥੇ ਬਹੁਤ ਸਾਰੀਆਂ ਗਾਵਾਂ ਦਾ ਇਕੱਠ ਹੋਵੇ, ਜਿੱਥੇ ਨਾ ਕੋਈ ਇਕੱਠ ਹੋਵੇ, ਜਿੱਥੇ ਬਹੁਤ ਸਾਰੀਆਂ ਗਊਆਂ ਹੋਣ, ਉਹਨੂੰ ਕਿਹਾ ਜਾਂਦਾ, ਕੋਈ ਗਊਸ਼ਾਲਾ ਵੀ ਕਿਹਾ ਜਾਂਦਾ। ਇੱਥੇ ਗੋਦਨ ਲਿਖਿਆ, ਬੇਨ ਬਜਾਵੇ ਗੋਦਨ ਚਰੇ, ਕਹਿੰਦੇ ਹੁਕਮ ਰੂਪੀ ਬੰਸਰੀ ਜਿਹੜੀ ਆ ਉਹ ਵੱਜ ਰਹੀ ਹੈ। ਅਕਾਲ ਪੁਰਖ ਜੀ, ਤੁਹਾਡੀ ਹੁਕਮ ਰੂਪੀ ਬੰਸਰੀ ਵੱਜ ਰਹੀ ਆ ਤੇ ਤੁਸੀਂ ਉਸ ਬੰਸਰੀ ਨੂੰ ਵਜਾ ਰਹੇ ਆ, ਤੇ ਮੰਤਰ ਮੁਗਧ ਹੋ ਕੇ ਸਾਰਾ ਜਿਹੜਾ ਸੰਸਾਰ ਆ ਉਹ ਇਸ ਹੁਕਮ ਦੀ ਬੰਸਰੀ ਦੇ ਵਿੱਚ, ਜਿਵੇਂ ਗਊਆਂ ਚਰਦੀਆਂ ਨੇ ਨਾ, ਉਹ ਇਸ ਹੁਕਮ ਦੀ ਬੰਸਰੀ ਦੇ ਵਿੱਚ ਮੰਤਰ ਮੁਗਧ ਹੋ ਕੇ ਸੰਸਾਰ ਦੀ ਖੇਡ ਖੇਡ ਰਹੀਆਂ ਨੇ, ਸੰਸਾਰ ਦੇ ਵਿੱਚ ਆਪਣੇ ਕਾਰ ਵਿਹਾਰ ਕਰ ਰਹੀਆਂ ਨੇ। ਜਿੰਨੀ ਵੀ ਕਾਇਨਾਤ ਆ, ਸਾਰੀ ਕਾਇਨਾਤ ਨੂੰ ਇਹਦੇ ਵਿੱਚ ਭਗਤ ਜੀ ਨੇ ਲਿਆ। ਸ਼ਬਦ ਬਹੁਤ ਸੰਖੇਪ ਜਿਹਾ ਹੈ, ਛੋਟਾ ਸ਼ਬਦ ਆ, ਪਰ ਇਹ ਸ਼ਬਦ ਸਮਝਣ ਵਾਲਾ ਹੈ ਵੀ ਇਹਦੇ ਵਿੱਚ ਭਗਤ ਜੀ ਨੇ ਹੁਕਮ ਦੀ ਵੀਣਾ ਦਾ ਜ਼ਿਕਰ ਕੀਤਾ ਹੈ, ਹੁਕਮ ਦੀ ਬੰਸਰੀ ਦਾ ਜ਼ਿਕਰ ਕੀਤਾ ਹੈ, ਤੇ ਉਸ ਹੁਕਮ ਦੀ ਬੰਸਰੀ ਦੇ ਵਿੱਚ ਹੁਕਮ ਦੀ ਬੰਸਰੀ ਵਜਾ ਕੌਣ ਰਿਹਾ ਹੈ ਕੁਦਰਤ ਦੇ ਵਿੱਚ, ਜਿਹਨੂੰ ਭਗਤ ਜੀ ਨੇ ਸਭੇ ਘਟ ਰਾਮ ਬੋਲੇ ਆਖਿਆ। ਸਭੇ ਘਟ ਰਾਮ ਬੋਲੇ ਕੌਣ ਆ? ਭਗਤ ਜੀ ਨੇ ਬੀਠਲ ਵੀ ਆਖਿਆ ਹੈ, ਰਾਮ ਵੀ ਆਖਿਆ ਹੈ, ਰਮਈਆ ਵੀ ਆਖਿਆ ਹੈ, ਸਾਰੇ ਅਲੰਕਾਰ ਭਗਤ ਜੀ ਨੇ ਦਿੱਤੇ। ਪਰ ਇਹ ਅਲੰਕਾਰ ਕਿਹਨੂੰ ਦਿੱਤੇ ਨੇ? ਉਸ ਸਭੇ ਘਟ ਰਾਮ ਬੋਲੇ ਨੂੰ ਦਿੱਤੇ ਨੇ, ਜਿਹੜਾ ਪੂਰੀ ਕਾਇਨਾਤ ਦੇ ਵਿੱਚ ਸਮਾਇਆ ਹੋਇਆ। ਉਹਦੇ ਹੁਕਮ ਦੀ ਬੰਸਰੀ ਜਿਹੜੀ ਆ ਉਹ ਸਾਰੀ ਕਾਇਨਾਤ ਦੇ ਵਿੱਚ ਵੱਜ ਰਹੀ ਆ, ਉਹ ਕਾਇਨਾਤ ਨੂੰ ਚਲਾ ਰਿਹਾ ਹੈ, ਤੇ ਆਪ ਕਰ ਆਸਣ ਡਿੱਠੋ ਚਾਓ, ਆਸਣ ਲਾ ਕੇ ਬੈਠਾ ਹੈ ਤੇ ਇਸ ਸਾਰੇ ਸੰਸਾਰ ਨੂੰ ਜਿਹੜਾ ਹੈ ਉਹ ਵੇਖ ਰਿਹਾ ਤੇ ਕਿਵੇਂ ਇਹ ਸਾਰਾ ਸੰਸਾਰ ਜਿਹੜਾ ਨਾਮੇ ਕਾ ਸੁਆਮੀ ਆਨੰਦ ਕਰੇ, ਕਿਵੇਂ ਉਹ ਸਾਰੇ ਸੰਸਾਰ ਨੂੰ ਵੇਖ ਕੇ ਖੁਸ਼ ਹੋ ਰਿਹਾ। ਜਿਵੇਂ ਕ੍ਰਿਸ਼ਨ ਜੀ ਆਪਣੀਆਂ ਗਊਆਂ ਚਰਦੀਆਂ ਵੇਖ ਕੇ ਖੁਸ਼ ਹੁੰਦੇ ਨੇ, ਰੰਗ ਤਮਾਸ਼ੇ ਕਰਦਿਆਂ ਨੂੰ ਦੇਖ ਕੇ ਖੁਸ਼ ਹੁੰਦੇ ਨੇ, ਉਸੇ ਤਰ੍ਹਾਂ ਉਹ ਅਕਾਲ ਪੁਰਖ ਸੰਸਾਰ ਦੇ ਵਿੱਚ ਸੰਸਾਰ ਰੂਪੀ ਜੀਵਾਂ ਨੂੰ ਦੇਖ ਕੇ ਖੁਸ਼ ਹੋ ਰਿਹਾ ਵੀ ਕਿਵੇਂ ਮੇਰੇ ਹੁਕਮ ਰੂਪੀ ਬੰਸਰੀ ਦੇ ਅਨੁਸਾਰ ਇਹ ਚੱਲ ਰਹੇ, ਕਿਵੇਂ ਇਹ ਸਾਰਾ ਕੁਝ ਹੋ ਰਿਹਾ। ਇਹਦੇ ਵਿੱਚ ਉਸ ਭਗਤ ਜੀ ਨੇ ਨਿਰਗੁਣ ਸਰੂਪ ਦੀ, ਉਹਦੇ ਨਿਰਾਕਾਰ ਸਰਬ ਵਿਆਪੀ ਅਕਾਲ ਪੁਰਖ ਦੀ ਉਹਦੀ ਗੱਲ ਕੀਤੀ, ਉਹਦੀ ਗੱਲ ਕਰਕੇ ਸਮਝਾਇਆ, ਉਹਦੀ ਉਸਤਤ ਕੀਤੀ।
ਉਹ ਉਸਤਤ ਜਿਹੜੀ ਇੱਕ ਭਾਵਨਾ ਦੇ ਨਾਲ ਸਮਝੀ ਜਾ ਸਕਦੀ, ਉਹ ਉਸਤਤ ਜਿਹਨੂੰ ਕਿਸੇ ਸਰਗੁਣ ਸਰੂਪ ਦੇ ਨਾਲ ਤੁਸੀਂ ਨਹੀਂ ਜੋੜ ਸਕਦੇ, ਨਿਰਗੁਣ ਸਰੂਪ ਦੇ ਨਾਲ ਜੋੜ ਕੇ ਉਹਨੂੰ ਨਿਰਗੁਣ ਉਸ ਪਰਮਾਤਮਾ ਨੂੰ ਸਮਝਾਇਆ ਹੈ। ਭਾਵਨਾ ਦੇ ਨਾਲ ਜਦੋਂ ਅਸੀਂ ਦੇਖਾਂਗੇ ਤੇ ਫੇਰ ਸਾਰਾ ਕੁਝ ਸਮਝ ਲੱਗ ਜਾਊਗਾ। ਇਸੇ ਸ਼ਬਦ ਨੂੰ ਜਦੋਂ ਪਹਿਲੋਂ ਆਪਾਂ ਉੱਪਰੋਂ ਥੱਲੇ ਆਏ ਆ, ਹੁਣ ਥੱਲੇ ਉੱਪਰ ਜਾਣਾ ਸ਼ੁਰੂ ਕਰ ਦੋ ਤੇ ਤਾਂ ਵੀ ਬੇਨ ਬਜਾਵੇ ਗੋਦਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਕਿਉਂ ਆਨੰਦ ਕਰਦਾ ਜੀ? ਕਿਉਂ ਕਿਉਂ ਪਰਮਾਤਮਾ ਜਿਹੜਾ ਵਿਗਸ ਰਿਹਾ, ਕਿਉਂ ਖੁਸ਼ ਹੋ ਰਿਹਾ ਹੈ? ਇਸ ਲਈ ਖੁਸ਼ ਹੋ ਰਿਹਾ ਹੈ ਕਿਉਂਕਿ ਉਹ ਦੇਖਦਾ ਹੈ ਧੰਨ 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 ਬਨਖੰਡ ਬਿੰਦਰਾ ਬਣਾ ਜੈ ਖੇਲੇ ਸ਼੍ਰੀ ਨਾਰਾਇਣਾ। ਕਹਿੰਦਾ ਵੀ ਇਹ ਸਾਰਾ ਵਣ, ਸਾਰਾ ਸੰਸਾਰ ਜਿਹੜਾ ਹੈ ਉਹ ਮੇਰਾ ਵਰਿੰਦਾਵਨ ਆ। ਅਕਾਲ ਪੁਰਖ ਵੇਖ ਰਿਹਾ ਹੈ, ਜਿਹੜੇ ਭਗਤ ਜੀ ਨੇ ਉਹ ਦੱਸ ਰਹੇ ਨੇ, ਤੇ ਪੂਰੇ ਜਿਹੜੀ ਕਾਇਨਾਤ ਆ ਉਹ ਇਹਦੇ ਵਿੱਚ ਵਿਗਸ ਰਹੀ ਆ, ਆਪਣਾ ਕੰਮ ਕਰ ਰਹੀ ਆ। ਸੋ ਜਿਹੜਾ ਇਹ ਸ਼ਬਦ ਧੰਨ ਧੰਨ ਤੂੰ ਮਾਤਾ ਦੇਵਕੀ, ਮੇਰੇ ਲਈ ਤੂੰ ਹੀ ਮਾਤਾ ਦੇਵਕੀ ਆ, ਤੂੰ ਹੀ ਮੇਰੇ ਲਈ ਕ੍ਰਿਸ਼ਨ ਆ, ਤੇ ਹੇ ਅਕਾਲ ਪੁਰਖ ਜੀ ਤੁਸੀਂ ਹੀ ਮੇਰੇ ਲਈ ਰਾਮ ਆ। ਕਿਉਂਕਿ ਪਹਿਲੇ ਰਹਾਉ ਵਾਲੇ ਬੰਦ ਦੇ ਵਿੱਚ ਹੀ ਭਗਤ ਜੀ ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ ਰਾਮ ਆ, ਭਾਵੇਂ ਰਾਮ ਕਹਿ ਲਓ, ਕ੍ਰਿਸ਼ਨ ਕਹਿ ਲਓ, ਮਾਤਾ ਦੇਵਕੀ ਕਹਿ ਲਓ, ਵਿਸ਼ਨੂੰ ਕਹਿ ਲਓ, ਕੁਛ ਵੀ ਕਹਿ ਲਓ, ਸਾਰਾ ਕੁਛ ਜਿਹੜਾ ਹੈ ਉਹ ਉਹੀ ਆ ਜਿਹੜਾ ਘਟ ਘਟ ਦੇ ਵਿੱਚ ਸਮਾਇਆ ਹੋਇਆ। ਤੇ ਘਟ ਦੇ ਘਟ ਦੇ ਵਿੱਚ ਸਮਾਇਆ ਕੌਣ ਆ? ਘਟ ਘਟ ਵਿੱਚ ਸਮਾਉਣ ਵਾਲਾ ਸਿਰਫ ਔਰ ਸਿਰਫ ਇੱਕ ਰਮਿਆ ਹੋਇਆ ਅਕਾਲ ਪੁਰਖ ਹੈ। ਲੋੜ ਆ ਉਸ ਅੱਖ ਦੀ ਜਿਹੜੀ ਉਸ ਘਟ ਘਟ ਵਿੱਚ ਸਮਾਏ ਹੋਏ ਅਕਾਲ ਪੁਰਖ ਨੂੰ ਪਛਾਣ ਸਕੇ, ਨਾ ਕਿ ਅਸੀਂ ਇਸ ਤਰ੍ਹਾਂ ਕਰੀਏ ਅਸੀਂ ਇੱਕ ਪੰਕਤੀ ਨੂੰ ਲੈ ਕੇ ਇੱਧਰ ਉੱਧਰ ਜੋੜ ਕੇ ਇਹ ਕਰਨ ਵਾਸਤੇ ਜੀ ਮੈਨੂੰ ਮੇਰੀ ਬੜੀ ਵਿਦਵਤਾ ਹੈ ਤੇ ਮੈਂ ਇਸ ਇੱਕ ਪੰਕਤੀ ਨੂੰ ਗਾ ਕੇ ਬੜੇ ਬੱਚਿਆਂ ਨੇ ਸਕੂਲਾਂ 'ਚ ਪ੍ਰੇਅਰ ਵੀ ਗਾਈ ਸਭ ਕੁਝ, ਪਰ ਉਹ ਇੱਕ ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਗਲਤ, ਉਹਨਾਂ ਨੇ ਅਣਜਾਣ ਪੁਣੇ ਦੇ ਵਿੱਚ ਇਹ ਸਾਰਾ ਕੁਝ ਲੋਕ ਕਰ ਰਹੇ ਨੇ। ਇੱਥੇ ਇਸ ਸ਼ਬਦ ਦੀ ਵਿਆਖਿਆ ਕਰਨ ਤੋਂ ਇਹੀ ਮਤਲਬ ਆ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਮੈਸੇਜ ਆਵੇ, ਠੀਕ ਆ ਕਿਸੇ ਨੇ ਮੈਸੇਜ ਪਾਤਾ ਸੀ ਉਹਨੂੰ ਤਾਂ ਨਹੀਂ ਕੁਝ ਵੀ ਕਹਿ ਸਕਦੇ, ਜੇ ਤੇ ਕੋਈ ਸਮਝਦਾਰ ਆ ਤਾਂ ਸਮਝਾ ਸਕਦੇ ਆ, ਜੇ ਕੋਈ ਨਹੀਂ ਸਮਝਦਾ ਤਾਂ ਇੱਕ ਇੱਕ ਨੂੰ ਸਮਝਾਉਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ ਹੈ। ਪਰ ਇਹ ਜ਼ਰੂਰ ਆ ਵੀ ਇਸ ਤਰ੍ਹਾਂ ਦੇ ਆਏ ਜਿਹੜੇ ਮੈਸੇਜ ਆ ਉਹਨਾਂ ਨੂੰ ਅੱਗੇ ਫਾਰਵਰਡ ਨਾ ਕਰੀਏ। ਜੇ ਅੱਗੇ ਫਾਰਵਰਡ ਕਰਦੇ ਆ ਤਾਂ ਉਹ ਕਈ ਵਾਰੀ ਇੰਨੇ ਜ਼ਿਆਦਾ ਅੱਗੇ ਫਾਰਵਰਡ ਹੋ ਕੇ ਵੱਧ ਜਾਂਦੇ ਨੇ ਕਿ ਫਿਰ ਉਹ ਜਿਹੜਾ ਜਿਹੜਾ ਝੂਠ ਆ ਉਹ ਸੱਚ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਇਹ ਅਧੂਰਾ ਸੱਚ ਰਹਿੰਦਾ ਹੈ। ਅਧੂਰਾ ਸੱਚ ਜਿਹੜਾ ਹੈ ਇਹ ਝੂਠ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਸੋ ਇਸ ਤਰ੍ਹਾਂ ਦੇ ਕਦੀ ਵੀ ਮੈਸੇਜ ਆਉਣ, ਕੁਛ ਵੀ ਆਵੇ, ਕੋਸ਼ਿਸ਼ ਕਰੀਏ ਕਿ ਸਮਝੋ ਬਈ ਇਸ ਸ਼ਬਦ ਦੇ ਵਿੱਚ ਭਗਤ ਜੀ ਨੇ ਮਾਤਾ ਦੇਵਕੀ ਕਿਹਨੂੰ ਕਿਹਾ ਹੈ, ਰਾਮ ਜੀ ਕਿਹਨੂੰ ਕਿਹਾ ਹੈ, ਕ੍ਰਿਸ਼ਨ ਕਿਹਨੂੰ ਕਿਹਾ ਹੈ, ਇਸ ਚੀਜ਼ ਨੂੰ ਸਮਝਣਾ ਜਿਹੜਾ ਬਹੁਤ ਜ਼ਰੂਰੀ ਹੈ। ਸ਼ਬਦ ਬਹੁਤ ਸੰਖੇਪ ਹੈ, ਬਹੁਤ ਛੋਟਾ ਜਿਹਾ ਸ਼ਬਦ ਹੈ। ਉਮੀਦ ਹੈ ਕਿ ਸਭਨਾਂ ਨੂੰ, ਇੱਥੇ ਸਾਰੇ ਵਿਦਵਾਨ ਬੈਠੇ ਨੇ, ਉਹਨਾਂ ਨੂੰ ਅਰਥ ਆਉਂਦੇ ਹੋਣਗੇ, ਪਰ ਜਦੋਂ ਅਸੀਂ ਭਾਵ ਅਰਥਾਂ ਦੇ ਨਾਲ ਇਸ ਚੀਜ਼ ਨੂੰ ਸਮਝਦੇ ਹਾਂ ਤਾਂ ਫਿਰ ਉਹਦਾ ਜਿਹੜੀ ਉਹ ਭਾਵਨਾ, ਉਹ ਰੰਗ ਜਿਹੜਾ ਉਹ ਅਲੱਗ ਹੁੰਦਾ। ਹਰ ਚੀਜ਼ ਨੂੰ ਸਮਝਣ ਵਾਸਤੇ ਇੱਕ ਭਾਵਨਾ ਤੇ ਇੱਕ ਵਿਵੇਕ ਬੁੱਧ ਜਿਹੜੀ ਵਰਤਣੀ ਹੈ ਉਹ ਬਹੁਤ ਜ਼ਰੂਰੀ ਹੈ। ਉਹ ਵਰਤ ਕੇ ਜਦੋਂ ਅਸੀਂ ਸਮਝਦੇ ਹਾਂ ਤੇ ਨਾਲ ਉਸ ਮਹਾਂਪੁਰਖ ਦੀ ਬਾਕੀ ਦੀ ਰਚਨਾ ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਬੜੇ ਸ਼ਬਦ ਜਿਹੜੇ ਨੇ ਉਹ ਨਾਲ ਦੀ ਨਾਲ ਹੀ ਸਪਸ਼ਟ ਹੋ ਜਾਂਦੇ ਨੇ। ਇੰਨੀਆਂ ਬੇਨਤੀਆਂ ਦੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਜੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।